ਹਾਏ ਚਾਚੀ, ਆ ਨੀ ਵੇਖੇ ਜਾਂਦੇ। ਹਾਏ ਚਾਚੀ, ਵੇਖੋ, ਆ ਨੀ ਜੇ ਵੇਖੇ ਜਾਂਦੇ। ਹਾਏ, ਪਿਓ ਨੂੰ ਵੀ ਲੋਕਾਂ ਨੇ ਏਦਾਂ।
ਵਾਪਰੀ ਹੈ। ਵੀਹ ਸਾਲ ਦੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਬਟਾਲਾ ਦੇ ਨਜ਼ਦੀਕੀ ਪਿੰਡ ਅਕਰਪੁਰਾ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚਲਦਿਆਂ ਤੇਜ਼ਧਾਰ ਹਥਿਆਰਾਂ ਦੇ ਨਾਲ ਬੁਰੀ ਤਰ੍ਹਾਂ ਇਸ ਨੌਜਵਾਨ ਨੂੰ ਵੱਢਿਆ ਜਾਂਦਾ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਵੀਹ ਸਾਲ ਦੇ ਰੋਸ਼ਨਦੀਪ ਵਜੋਂ ਹੋਈ ਹੈ। ਸੋ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਬੀਤੀ ਦੇਰ ਰਾਤ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਸਦੇ ਭਰਾ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਜਾਂਦਾ ਹੈ। ਜਦੋਂ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਰੋਸ਼ਨਦੀਪ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸੋ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਗਈ ਕਿ ਇਹਨਾਂ ਹਮਲਾਵਰਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਮਹਿਜ ਅਜੇ ਵੀਹ ਸਾਲ ਦੀ ਉਮਰ ਸੀ ਰੋਸ਼ਨਦੀਪ ਦੀ, ਜਿਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ।
ਹਾਏ ਚਾਚੀ, ਵੇਖੋ, ਆ ਨੀ ਜੇ ਵੇਖੇ ਜਾਂਦੇ। ਹਾਏ, ਪਿਓ ਨੂੰ ਵੀ ਲੋਕਾਂ ਨੇ ਏਦਾਂ ਲਿਆ ਸੀਗਾ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ। ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ? ਕਿੰਨੇ ਕੋਈ ਸੱਟਾਂ ਲੱਗੀਆਂ? ਹੋਰ ਵੀ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਸਿਰ ਦੀ ਖੋਪੜੀ ਲਾਹਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ, ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ, ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਨੇ ਦਾਤਰ ਮਾਰੇ।
ਵਾਪਰੀ ਹੈ। ਵੀਹ ਸਾਲ ਦੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਕਿਹਾ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਬਟਾਲਾ ਦੇ ਨਜ਼ਦੀਕੀ ਪਿੰਡ ਅਕਰਪੁਰਾ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੁਰਾਣੀ ਰੰਜਿਸ਼ ਦੇ ਚਲਦਿਆਂ ਤੇਜ਼ਧਾਰ ਹਥਿਆਰਾਂ ਦੇ ਨਾਲ ਬੁਰੀ ਤਰ੍ਹਾਂ ਇਸ ਨੌਜਵਾਨ ਨੂੰ ਵੱਢਿਆ ਜਾਂਦਾ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਵੀਹ ਸਾਲ ਦੇ ਰੋਸ਼ਨਦੀਪ ਵਜੋਂ ਹੋਈ ਹੈ। ਸੋ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਬੀਤੀ ਦੇਰ ਰਾਤ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਸਦੇ ਭਰਾ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਜਾਂਦਾ ਹੈ। ਜਦੋਂ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਰੋਸ਼ਨਦੀਪ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸੋ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਗਈ ਕਿ ਇਹਨਾਂ ਹਮਲਾਵਰਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਮਹਿਜ ਅਜੇ ਵੀਹ ਸਾਲ ਦੀ ਉਮਰ ਸੀ ਰੋਸ਼ਨਦੀਪ ਦੀ, ਜਿਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ।
ਹਾਏ ਚਾਚੀ ਵੇਖੋ, ਆ ਨੀ ਜੇ ਵੇਖੇ ਜਾਂਦੇ। ਹਾਏ, ਪਿਓ ਨੂੰ ਵੀ ਲੋਕਾਂ ਨੇ ਏਦਾਂ ਲਿਆ ਸੀਗਾ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ ਤੇ ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ? ਕਿੰਨੇ ਜਣੇ ਹੋਏ? ਹੋਰ ਵੀ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਸਿਰ ਦੀ ਖੋਪੜੀ ਲਾਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਦਾਤਰ ਮਾਰੇ।